ਬੀਤੇ ਦਿਨੀ ਨੇਪਾਲ ਦੀ ਰਾਜਧਾਨੀ ਕਠਮੰਡੂ ਵਿਖੇ International Association of Democratic Lawyers the conference ਹੋਈ। ਇਸ ਕਾਨਫਰੰਸ ਵਿੱਚ ਉਨਤਾਲੀ ਦੇਸ਼ਾਂ ਦੇ ਵਕੀਲਾਂ ਦੇ ਨੁਮਾਇੰਦਿਆਂ ਨੇ ਭਾਗ ਲਿਆ। ਭਾਰਤ ਤੋਂ ਚੌਂਤੀ ਅਤੇ ਪੰਜਾਬ ਤੋਂ ਅਠਾਰਾਂ ਵਕੀਲਾਂ ਨੇ ਇਸ ਵਿੱਚ ਭਾਗ ਲਿਆ। ਇਸ ਕਾਨਫਰੰਸ ਵਿੱਚ ਵਕੀਲ ਭਾਈਚਾਰੇ ਨੂੰ ਸੰਸਾਰ ਭਰ ਵਿੱਚ ਸ਼ਾਂਤੀ ਕਾਇਮ ਕਰਨ ਦਾ ਦਿੱਤਾ ਸੱਦਾ। ਇਸ ਕਾਨਫਰੰਸ ਦਾ ਉਦਘਾਟਨ ਨੇਪਾਲ ਦੇ ਪ੍ਰਧਾਨ ਮੰਤਰੀ ਕੇ ਪੀ ਓਲੀ ਵੱਲੋਂ ਕੀਤਾ ਗਿਆ ਅਤੇ ਉੱਥੋਂ ਦੇ ਕਾਨੂੰਨ ਮੰਤਰੀ ਵੀ ਸ਼ਾਮਿਲ ਹੋਏ। ਇਸ ਕਾਨਫਰੰਸ ਬਾਰੇ ਐਡਵੋਕੇਟ ਜਸਪਾਲ ਸਿੰਘ ਦੱਪਰ ਦੀ ਅਗਵਾਈ ਵਿੱਚ ਮੋਹਾਲੀ ਵਿਖੇ ਮੀਟਿੰਗ ਹੋਈ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਮੋਹਾਲੀ ਵਿਖੇ ਇੰਡੀਅਨ ਐਸੋਸੀਏਸ਼ਨ ਆਫ ਲਾਇਰਸ ਦੀ ਇੱਕ ਮੀਟਿੰਗ ਸੂਬਾ ਜਨਰਲ ਸਕੱਤਰ ਐਡਵੋਕੇਟ ਜਸਪਾਲ ਸਿੰਘ ਦੱਪਰ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਬੀਤੇ ਦਿਨੀ ਨੇਪਾਲ ਦੀ ਰਾਜਧਾਨੀ ਕਠਮੰਡੂ ਵਿਖੇ International Association of Democratic Lawyers the conference ਸੰਬੰਧੀ ਜਾਣਕਾਰੀ ਦਿੰਦਿਆਂ ਉਹਨਾਂ ਦੇਸ਼ ਦੇ ਵਕੀਲ ਭਾਈਚਾਰੇ ਨੂੰ ਅਪੀਲ ਕੀਤੀ ਕਿ ਉਹ ਸੰਸਾਰ ਵਿੱਚ ਗਰੀਬ ਲੋਕਾਂ ਨੂੰ ਇਨਸਾਫ ਦਿਵਾਉਣ ਅਤੇ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਇਕਜੁੱਟ ਹੋ ਕੇ ਆਵਾਜ਼ ਚੁੱਕਣ, ਤਾਂ ਜੋ ਦੁਨੀਆ ਭਰ ਵਿੱਚ ਆਪਸੀ ਭਾਈਚਾਰਾ ਅਤੇ ਅਮਨ ਸ਼ਾਂਤੀ ਕਾਇਮ ਹੋ ਸਕੇ। ਉਹਨਾਂ ਦੱਸਿਆ ਕਿ ਇਸ ਕਾਨਫਰੰਸ ਵਿੱਚ ਉਨਤਾਲੀ ਦੇਸ਼ਾਂ ਦੇ ਵਕੀਲਾਂ ਦੇ ਨੁਮਾਇੰਦੇ ਸ਼ਾਮਿਲ ਹੋਏ, ਜਿਸ ਵਿੱਚ ਭਾਰਤ ਤੋਂ ਚੌਂਤੀ ਅਤੇ ਪੰਜਾਬ ਤੋਂ ਅਠਾਰਾਂ ਵਕੀਲਾਂ ਨੇ ਭਾਗ ਲਿਆ। ਇਸ ਕਾਨਫਰੰਸ ਵਿੱਚ ਇਜਰਾਇਲ ਵੱਲੋਂ ਫਲਸਤੀਨ ਵਿੱਚ ਨਿਹੱਥੇ ਲੋਕਾਂ ਤੇ ਹਮਲੇ ਕਰਨ ਦੀ ਸਖਤ ਨਿਖੇਧੀ ਕੀਤੀ ਗਈ ਅਤੇ ਇਸ ਦੇਸ਼ ਨੂੰ ਆਜ਼ਾਦ ਤੌਰ ਤੇ ਮਾਨਤਾ ਦੇਣ ਦੀ ਮੰਗ ਕੀਤੀ ਗਈ। ਇਸ ਮੌਕੇ ਯੂਕਰੇਨ ਵਿੱਚ ਜੰਗਬੰਦੀ ਦੀ ਅਪੀਲ ਵੀ ਕੀਤੀ ਗਈ। ਉਹਨਾਂ ਦੋਸ਼ ਲਗਾਇਆ ਕਿ ਫਲਸਤੀਨ ਵਿੱਚ ਉੱਥੋਂ ਦੇ ਨਾਗਰਿਕ ਭੁੱਖਮਰੀ ਦਾ ਸ਼ਿਕਾਰ ਹੋ ਰਹੇ ਹਨ, ਜੋ ਮਨੁੱਖੀ ਅਧਿਕਾਰ ਅਧਿਕਾਰਾਂ ਦੀ ਉਲੰਘਣਾ ਹੈ। ਉਹਨਾਂ ਕਿਹਾ ਕਿ ਭਾਰਤ ਵਿੱਚ ਲੋਕਤੰਤਰ ਨੂੰ ਖਤਮ ਕਰਨ ਲਈ ਜੋ ਕਾਨੂੰਨ ਸਰਕਾਰ ਵੱਲੋਂ ਲਿਆਂਦੇ ਜਾ ਰਹੇ ਹਨ, ਉਸ ਦੀ ਵੀ ਐਸੋਸੀਏਸ਼ਨ ਨਿਖੇਧੀ ਕਰਦੀ ਹੈ। ਉਹਨਾਂ ਅੱਗੇ ਦੱਸਿਆ ਕਿ ਸਾਡੇ ਦੇਸ਼ ਵਿੱਚ ਘੱਟ ਗਿਣਤੀ ਅਤੇ ਗਰੀਬ ਲੋਕਾਂ ਨੂੰ ਦਬਾਉਣ ਦੀ ਜੋ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਸੰਵਿਧਾਨ ਤੋਂ ਉਲਟ ਹੈ। ਇਸ ਮੌਕੇ ਬੋਲਦਿਆਂ ਐਡਵੋਕੇਟ ਅਮਰਜੀਤ ਸਿੰਘ ਲੌਂਗੀਆ ਨੇ ਕਿਹਾ ਕਿ ਸੰਸਾਰ ਵਿੱਚ ਜੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਇਸ ਨੂੰ ਰੋਕਣ ਲਈ ਸਾਰੇ ਦੇਸ਼ਾਂ ਦੇ ਵਕੀਲਾਂ ਵੱਲੋਂ ਕੋਸ਼ਿਸ਼ ਕਰਨੀ ਚਾਹੀਦੀ ਹੈ। ਉਹਨਾਂ ਕਿਹਾ ਕਿ ਸੰਸਾਰ ਦੇ ਕਈ ਦੇਸ਼ਾਂ ਵਿੱਚ ਲੋਕਾਂ ਨੂੰ ਜਾਤਾਂ ਅਤੇ ਧਰਮਾਂ ਦੇ ਨਾਮ ਤੇ ਲੜਾਇਆ ਜਾ ਰਿਹਾ ਹੈ, ਜਿਸ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਨੀ ਚਾਹੀਦੀ ਹੈ। ਇਸ ਮੌਕੇ ਮੋਹਾਲੀ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਐਡਵੋਕੇਟ ਸਨੇਹਪ੍ਰੀਤ ਸਿੰਘ ਨੇ ਕਿਹਾ ਕਿ ਇਸ ਕਾਨਫਰੰਸ ਵਿੱਚ ਸਾਰੇ ਦੇਸ਼ਾਂ ਦੇ ਵਕੀਲਾਂ ਵੱਲੋਂ ਆਪਣੇ-ਆਪਣੇ ਦੇਸ਼ਾਂ ਵਿੱਚ ਨਿਆਂਪਾਲਿਕਾ ਵਿੱਚ ਆ ਰਹੀਆਂ ਮੁਸ਼ਕਿਲਾਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਇੱਕ ਦੂਜੇ ਨਾਲ ਇਸ ਸੰਬੰਧੀ ਜਾਣਕਾਰੀ ਵੀ ਪ੍ਰਾਪਤ ਕੀਤੀ।
ਉਹਨਾਂ ਨੇ ਕਿਹਾ ਕਿ ਇਸ ਕਾਨਫਰੰਸ ਦਾ ਉਦਘਾਟਨ ਨੇਪਾਲ ਦੇ ਪ੍ਰਧਾਨ ਮੰਤਰੀ ਕੇਪੀ ਓਲੀ ਵੱਲੋਂ ਕੀਤਾ ਗਿਆ ਅਤੇ ਉੱਥੋਂ ਦੇ ਕਾਨੂੰਨ ਮੰਤਰੀ ਵੀ ਸ਼ਾਮਿਲ ਹੋਏ ਸਨ। ਇਸ ਮੀਟਿੰਗ ਵਿੱਚ ਹੋਰਨਾਂ ਤੋਂ ਇਲਾਵਾ ਐਡਵੋਕੇਟ ਹਰਚੰਦ ਸਿੰਘ ਬਾਠ, ਐਡਵੋਕੇਟ ਦਰਸ਼ਨ ਸਿੰਘ ਧਾਲੀਵਾਲ, ਬਿਕਰਮਜੀਤ ਸਿੰਘ, ਸੁਖਵਿੰਦਰ ਸਿੰਘ ਢੀਂਡਸਾ, ਰਜਿੰਦਰ ਸਿੰਘ ਅਲੂਣਾ, ਚੌਧਰੀ ਕਰਮਜੀਤ ਸਿੰਘ ਅਤੇ ਰੋਹਿਤ ਕੁਮਾਰ ਵੀ ਹਾਜ਼ਰ ਹੋਏ। ਆਓ ਦੇਖਦੇ ਹਾਂ ਇਸ ਮੌਕੇ ਸਾਡੇ ਚੈਨਲ ਦੀ ਟੀਮ ਨਾਲ ਇਹਨਾਂ ਐਡਵੋਕੇਟ ਸਾਹਿਬਾਨਾਂ ਨੇ ਜੋ ਗੱਲਬਾਤ ਕੀਤੀ।
ਅੱਜ ਦਾ ਮੁੱਖ ਸਬਜੈਕਟ ਇਹ ਹੈ ਕਿ ਇੱਕ ਇੰਟਰਨੈਸ਼ਨਲ ਲੈਵਲ ਤੇ ਵਕੀਲਾਂ ਦੀ ਬਹੁਤ ਪੁਰਾਣੀ ਤੇ ਵੱਡੀ ਜਥੇਬੰਦੀ International Association of Democratic Lawyers ਬਣੀ ਹੋਈ ਹੈ, ਅਹ ਜਿਹਦੇ ਵਿੱਚ ਆਪਣਾ ਜਿਹੜੇ ਇੰਡੀਆ ਦੀ ਜਿਹੜੀ ਸਾਡੀ ਇੰਡੀਅਨ ਐਸੋਸੀਏਸ਼ਨ ਆਫ ਲਾਇਰਸ ਹੈ, ਉਹ ਵੀ ਮੈਂਬਰ ਹੈ। ਉਹਦੀ ਅਠਾਰਾਂ ਤੋਂ ਇੱਕੀ ਇੱਕ ਨੇਪਾਲ ਦੀ ਰਾਜਧਾਨੀ ਕਠਮੰਡੂ 'ਚ ਬਹੁਤ ਵੱਡੀ ਕਾਨਫਰੰਸ ਹੋਈ ਸੀ, ਜਿਹਦੇ ਵਿੱਚ ਚੌਂਤੀ ਅਹ, ਦੇਸ਼ਾਂ ਦੇ ਅਹ, ਜਿਹਦੇ ਉਨਤਾਲੀ ਜਿਹਦੇ ਉਨਤਾਲੀ ਦੇਸ਼ਾਂ ਦੇ ਡੈਲੀਗੇਟ ਆਏ ਸੀ ਤੇ ਚੌਂਤੀ ਇੰਡੀਆ ਚੋਂ ਗਏ ਸੀ, ਜਿਹਦੇ ਚੋਂ ਅਠਾਰਾਂ ਪੰਜਾਬ ਤੋਂ ਗਏ ਸੀ।
ਹਾਂ, ਠੀਕ ਹੈ, ਕੋਈ ਨਹੀਂ।
ਅਠਾਰਾਂ ਚੋਂ ਸਾਡੇ ਨਾਲ ਜਨਰਲ ਸੈਕਟਰੀ ਸਾਡੇ ਪੰਜਾਬ ਯੂਨਿਟ ਦੇ ਅ, ਜਸਪਾਲ ਸਿੰਘ ਦੱਪਰ ਸਾਹਿਬ ਬੈਠੇ ਆ ਤੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਅਮਰਜੀਤ ਸਿੰਘ ਲੌਂਗੀਆ ਬੈਠੇ ਆ ਤੇ ਸਾਡੇ ਸਨੇਹਪ੍ਰੀਤ ਜੀ ਜਿਹੜੇ ਅ, ਮੋਹਾਲੀ ਬਾਰ ਦੇ ਪ੍ਰਧਾਨ ਬੈਠੇ ਆ ਤੇ ਮੈਂ ਐਸੋਸੀਏਸ਼ਨ ਦਾ ਅ, ਜਿਹੜਾ ਮੁੱਖ ਬੁਲਾਰਾ ਦਰਸ਼ਨ ਸਿੰਘ ਧਾਲੀਵਾਲ ਐਡਵੋਕੇਟ। ਉੱਥੇ ਜੋ ਵੀ ਮਸਲੇ ਆਪਣੇ ਸਾਰੇ ਵਿਚਾਰੇ ਗਏ ਵਕੀਲਾਂ ਜਥੇਬੰਦੀ ਵੱਲੋਂ, ਜਿਹੜੀ ਅ, ਦੇ- ਅ, ਦੁਨੀਆ ਦੀ ਬਹੁਤ ਵੱਡੀ ਜਥੇਬੰਦੀ ਹੈ ਤੇ ਪੰਜ- ਇੰਡੀਆ ਦੀ ਵੀ ਜਥੇਬੰਦੀ ਹੈ ਤੇ ਉਹਦੇ ਪੰਜਾਬ ਦੇ ਜਿਹੜੇ ਗਏ ਸੀ ਸਾਰੇ ਮੈਂਬਰ, ਉਹਦੇ ਬਾਰੇ ਉੱਥੇ ਕੀ ਕੀ ਮੁੱਦੇ ਸੀ, ਕੀ ਕੀ ਉੱਥੇ ਫੈਸਲੇ ਹੋਏ, ਕੀ ਕੀ ਉਹਦਾ ਪਰਪਸ ਸੀ, ਉਹਦੇ ਬਾਰੇ ਤੁਹਾਨੂੰ ਜਸਪਾਲ ਸਿੰਘ ਦੱਪਰ ਤੇ ਲੌਂਗੀਆ ਸਾਹਿਬ ਜਿਹੜਾ ਉਹ ਡਿਟੇਲ 'ਚ ਦੱਸਣਗੇ।
ਦੱਪਰ ਸਾਹਿਬ, ਕੀ ਕਹਿਣਾ ਚਾਹੋਗੇ ਜੀ? ਅਹ, ਅਹ ਸਾਥੀਓ, ਮੇਰੇ ਨਾਲ ਬੈਠੇ ਦਰਸ਼ਨ ਧਾਲੀਵਾਲ, ਅਮਰਜੀਤ ਲੌਂਗੀਆ ਤੇ ਸਾਡੇ ਪ੍ਰਧਾਨ ਜੀ ਸਨੇਹਪ੍ਰੀਤ। ਜਿਹੜਾ ਇਹ ਜਿਹੜੀ ਕਾਨਫਰੰਸ ਹੈ, International Association of Democratic Lawyers, ਇੱਕ ਬਹੁਤ ਵੱਡੀ ਸੰਸਥਾ ਹੈ ਜਿਸ ਦੇ ਵਿੱਚ ਸਾਰੇ ਦੁਨੀਆ 'ਚ ਤਕਰੀਬਨ ਸੱਤਰ ਦੇਸ਼ਾਂ ਦੇ ਦੇ ਮੈਂਬਰ ਨੇ। ਉਹਨਾਂ 'ਚ ਤਕਰੀਬਨ ਪੰਜਾਹ ਦੇਸ਼ਾਂ ਦੇ ਜਿਹੜੇ ਲੋਕ ਹੈ, ਡੈਲੀਗੇਟਸ ਹੈ, ਉਹ ਵੱਖ-ਵੱਖ ਖਿੱਤਿਆਂ ਤੋਂ, ਅਫਰੀਕਾ ਤੋਂ, ਅਮਰੀਕਾ ਤੋਂ, ਏਸ਼ੀਆ ਤੋਂ, ਏਸ਼ੀਆ ਪੈਸੀਫਿਕ ਤੋਂ, ਨਾਰਦਰਨ ਅਮਰੀਕਾ ਤੋਂ ਸ਼ਾਮਲ ਹੋਏ, ਜਿਸ ਦੀ ਜਿਹੜੀ ਕਾਨਫਰੰਸ ਹੈ ਅਠਾਰਾਂ ਤਰੀਕ ਨੂੰ ਜਿਹੜੀ ਹੈ ਅਠਾਰਾਂ ਜੁਲਾਈ ਨੂੰ ਸ਼ੁਰੂ ਹੋਈ ਹੈ, ਜਿਸ ਦੀ ਜਿਹੜੀ ਹੈ ਇਨੌਗਰੇਸ਼ਨ, ਜਿਹੜਾ ਉਦਘਾਟਨ ਹੈ, ਉੱਥੇ ਦੇ ਪ੍ਰਧਾਨ ਮੰਤਰੀ ਅਹ, ਸ੍ਰੀ ਕੇ ਪੀ ਓਲੀ ਜੀ ਨੇ ਕੀਤਾ। ਉੱਥੇ ਦੇ Attorney General of Nepal, law minister ਤੇ ਹੋਰ ਜਿਹੜੇ ਬੜੇ ਬੜੇ ਡਿਗਨਿਟਰੀ ਹੈ, ਉਹਦਾ ਜਿਹੜਾ ਉਦਘਾਟਨ ਜਿਹੜਾ ਸਾਡੀ ਜਿਹੜੀ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਦੀ ਪ੍ਰਧਾਨ ਹੈ ਅਹ, ਉਹਨਾਂ ਕੀਤਾ। ਉਹ 'ਚ ਜਿਹੜਾ ਸਾਰੇ ਜਿਹੜੇ ਮਸਲੇ ਸੀ, ਜਿਹੜੇ ਅ, ਪ੍ਰਧਾਨਗੀ ਜਿਹੜਾ ਉਦਘਾਟਨ ਸਮਾਰੋਹ ਹੋਇਆ, ਉਹਦੇ ਵਿੱਚ ਦੁਨੀਆ ਦੇ ਵਿੱਚ ਸ਼ਾਂਤੀ ਦੇ ਲਈ ਜਿਹੜੇ ਵਕੀਲਾਂ ਦੀ ਜਿਹੜੀ ਗੱਲ ਹੈ ਵੀ ਜਿਹੜੇ ਜਮਹੂਰੀਅਤ ਵਕੀਲ ਨੇ, ਡੈਮੋਕ੍ਰੈਟਿਕ ਲਾਇਰ ਨੇ, ਉਹ ਲੋਕਾਂ ਦੀ ਮੰਗਾਂ, ਲੋਕਾਂ ਦੇ ਜਿਹੜੇ ਮਸਲੇ ਨੇ, ਖਾਸ ਕਰਕੇ ਅਦਾਲਤਾਂ ਦੇ ਵਿੱਚ ਜਾਂ ਇੰਟਰਨੈਸ਼ਨਲ ਕਾਨੂੰਨਾਂ ਦੀ ਗੱਲ ਹੈ ਜਾਂ ਦੁਨੀਆ ਵਿੱਚ ਸ਼ਾਂਤੀ ਦੀ ਗੱਲ ਹੈ ਜਾਂ ਦੁਨੀਆ 'ਚ ਜੰਗ ਦੀ ਗੱਲ ਹੈ, ਉਹਨਾਂ ਸਾਰੀਆਂ ਗੱਲਾਂ ਤੇ ਵਿਸਥਾਰ 'ਚ ਤੇ ਚਾਰ ਦਿਨ ਜਿਹੜੀ ਚਰਚਾ ਹੋਈ ਹੈ, ਉਹਦੇ ਵਿੱਚ ਅਲੱਗ ਤੌਰ ਤੇ ਮੁੱਖ ਤੌਰ ਤੇ ਜਿਹੜੀ ਹੈ ਪੀਸ ਐਂਡ ਵਾਰ ਦੀ ਗੱਲ ਸੀ ਵੀ ਦੁਨੀਆ 'ਚ ਕਿਸ ਤਰੀਕੇ ਨਾਲ ਅਮਨ ਤੇ ਸ਼ਾਂਤੀ ਹੋਵੇ, ਜੰਗ ਨੂੰ ਕਿਵੇਂ ਰੋਕਿਆ ਜਾਵੇ। ਜਿਵੇਂ ਯੂਕਰੇਨ ਦੀ ਜੰਗ ਹੈ, ਯੂਕਰੇਨ ਦੀ ਜੰਗ ਨੂੰ ਵੀ ਕਿਹਾ, ਇਹ ਅਪੀਲ ਕੀਤੀ ਗਈ ਹੈ ਵੀ ਯੂਕਰੇਨ ਜੰਗ ਨੂੰ ਵੀ ਤੇ ਸ਼ਾਂਤੀ ਤਰੀਕੇ ਦੇ ਨਾਲ ਜਿਹੜਾ ਇਸ ਨੂੰ ਜੰਗਬੰਦੀ ਕੀਤੀ ਜਾਵੇ, ਜਿਹੜੇ ਆਪ ਆਪਸੀ ਬੈਠ ਕੇ ਟੇਬਲ ਤੇ ਬੈਠ ਕੇ ਮਸਲੇ ਹੱਲ ਕੀਤੇ ਜਾਣ। ਇਸੇ ਤਰੀਕੇ ਨਾਲ ਇੰਟਰਨੈਸ਼ਨਲ ਜਿਹੜੇ ਲਾਜ਼ ਨੇ, ਜਿਹੜੇ ਇੰਟਰਨੈਸ਼ਨਲ ਜਿਹੜੀ ਇਹ ਬਣੀ ਹੋਈਆਂ ਨੇ ਯੂਐਨਓ ਵੱਲੋਂ ਜਾਂ ਹੋਰ ਇੰਟਰਨੈਸ਼ਨਲ ਚਾਰਟਰ ਨੇ, ਉਹਨਾਂ ਦੇ ਜਿਹੜੇ ਮੁੱਦੇ ਸੀ ਵੀ ਉਹ ਕੀ ਇੰਟਰਨੈਸ਼ਨਲ ਲਾਅ ਜਿਹੜੇ ਅਸਲ 'ਚ ਲਾਗੂ ਹੋ ਰਹੇ ਨੇ, ਕਿਉਂਕਿ ਅਸੀਂ ਦੇਖ ਰਹੇ ਹਾਂ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਇੰਪੀਰੀਅਲਿਜ਼ਮ ਹੈ, ਸਮਾ- ਸਾਮਰਾਜਵਾਦ, ਖਾਸ ਕਰਕੇ ਅਮਰੀਕਾ, ਉਹ ਲਗਾਤਾਰ ਦੁਨੀਆ 'ਚ ਇੱਕ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ, ਕਦੇ ਜੰਗ ਦਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ, ਸ਼ਾਂਤੀ ਦੇ ਲਈ ਬਹੁਤ ਬੜਾ ਜਿਹੜਾ ਖਤਰਾ ਉਹ ਪੈਦਾ ਕੀਤਾ ਜਾ ਰਿਹਾ। ਉਹਦੇ ਸੰਬੰਧ ਦੇ ਵਿੱਚ ਅਲੱਗ-ਅਲੱਗ ਤੌਰ ਜਿਹੜੇ ਵਿਚਾਰ ਵਟਾਂਦਰੇ ਜਿਹੜੇ ਆ, ਉਹ ਅਲੱਗ-ਅਲੱਗ ਵਕੀਲਾਂ ਨੇ ਕੀਤੇ। ਇਸੇ ਦੇ ਵਿੱਚ ਮੁੱਖ ਮੁੱਖ ਤੌਰ ਤੇ ਜਿਹੜਾ ਫਲਸਤੀਨ ਦਾ ਮੁੱਦਾ ਹੈ, ਉਹ ਵੀ ਜਿਹੜਾ ਚੁੱਕਿਆ ਗਿਆ ਕਿ ਫਲਸਤੀਨ ਦੇ ਵਿੱਚ ਕਿਸ ਤਰੀਕੇ ਨਾਲ ਇਜ਼ਰਾਈਲ ਵੱਲੋਂ ਲਗਾਤਾਰ ਸੱਤ ਸਤੰਬਰ ਦੋ ਹਜ਼ਾਰ ਚੌਵੀ ਤੋਂ ਲੈ ਕੇ ਅਹ ਦੋ ਹਜ਼ਾਰ ਤੇਈ ਤੋਂ ਲੈ ਕੇ ਲਗਾਤਾਰ ਕਿਸ ਤਰੀਕੇ ਨਾਲ ਜਿਹੜੀ ਉਹਦੇ ਦੀ ਵਸੋਂ ਦਾ, ਫਲਸਤੀਨ ਦੇ ਲੋਕਾਂ ਦਾ ਜਿਹੜਾ ਜੈਨੋਸਾਈਡ ਕੀਤਾ ਜਾ ਰਿਹਾ ਹੈ। ਉਹਨਾਂ ਲੋਕਾਂ ਦੇ ਉੱਪਰ ਨਾ ਤਾਂ ਉਹਨਾਂ ਕੋਲ ਪਾਣੀ ਪੀਣ ਨੂੰ ਹੈਗਾ, ਨਾ ਉਹਨਾਂ ਕੋਲ ਦਵਾਈਆਂ ਨੇ, ਨਾ ਉਹਨਾਂ ਦੇ ਕੋਲ ਕੋਈ ਰਾਸ਼ਨ ਹੈ ਤੇ ਮਤਲਬ ਕਿ ਭੁੱਖ ਰਹੀ, ਭੁੱਖਮਰੀ ਰਹੀ ਲੋਕ ਮਰ ਰਹੇ ਨੇ। ਦੂਜੇ ਜਦੋਂ ਵੀ ਭੁੱਖ ਲਈ ਕੋਈ ਉਹਨਾਂ ਨੂੰ ਰਾਸ਼ਨ ਦਿੰਦਾ, ਉਹ ਰਾਸ਼ਨ ਜਿਹੜਾ ਉਹਨਾਂ ਤੱਕ ਨਹੀਂ ਪਹੁੰਚਦਾ। ਮਤਲਬ ਇੱਕ ਤਰ੍ਹਾਂ ਦਾ ਜਿਹੜਾ ਜੈਨੋਸਾਈਡ ਕੀਤਾ ਜਾ ਰਿਹਾ। ਦੁਨੀਆ ਦੇ ਵਿੱਚ ਲੋਕ ਆਵਾਜ਼ ਚੁੱਕ- ਜਿਹੜੇ ਜਮਹੂਰੀਅਤ ਵਕੀਲ ਨੇ, ਉਹ ਆਵਾਜ਼ ਚੱਕ ਰਹੇ ਨੇ ਵੀ ਫਲਸਤੀਨ ਦੀ ਜਿਹੜੀ ਹੈ ਜੰਗ ਉਹ ਰੋਕਣੀ ਚਾਹੀਦੀ ਹੈ, ਜੰਗਬੰਦੀ ਕਰਨੀ ਚਾਹੀਦੀ ਹੈ, ਉਹਨਾਂ ਦੇ ਨਸਲ ਕੁਸ਼ੀ ਬੰਦ ਕਰਨੀ ਚਾਹੀਦੀ ਹੈ। ਪਰ ਵੱਡੇ ਅਸੀਂ ਦੇਖ ਰਹੇ ਹਾਂ ਅਮਰੀਕਾ ਤੋਂ ਲੈ ਕੇ ਯੂਰਪ ਤੱਕ ਜਿਹੜੇ ਵੱਡੇ ਵੱਡੇ ਦੇਸ਼ ਨੇ, ਉਹ ਸਾਰੇ ਇਸ ਮਸਲੇ 'ਚ ਫਲਸਤੀਨ ਦੇ ਲੋਕਾਂ ਦੇ ਖਿਲਾਫ ਡਟ ਕੇ ਖੜੇ ਹੋਏ ਨੇ। ਤੇ ਇਸੇ ਤਰੀਕੇ ਨਾਲ ਲਗਾਤਾਰ ਜਿਹੜੀ ਚਾਰ ਦਿਨ ਕਾਰਵਾਈ ਹੋਈ, ਉਹਦੇ 'ਚ ਜਿਹੜਾ ਅਹ, ਜੰਗ ਤੇ ਅਮਨ ਦੀ ਗੱਲ ਵੀ ਕੀਤੀ ਗਈ ਹੈ। ਫਿਰ ਜਿਸ ਤਰੀਕੇ ਨਾਲ ਈਰਾਨ ਦੇ ਉੱਪਰ ਹਮਲਾ ਹੋਇਆ, ਉਹ ਵੀ ਅਸੀਂ ਇਹਦੀ ਅ, ਆਲੋਚਨਾ ਕਰਦੇ ਹਾਂ। ਉਸ ਤੋਂ ਪਹਿਲਾਂ ਜਿਹੜਾ ਇਰਾਕ ਦੇ ਵਿੱਚ ਜੋ ਕੁਝ ਵਾਪਰਿਆ, ਅੱਜ ਇਰਾਕ ਦੇ ਵਿੱਚ ਵੀ ਇੱਕ ਇਸ ਤਰ੍ਹਾਂ ਦੀ ਹਾਲਾਤ ਬਣੀ ਹੋਈ ਹੈ। ਤੇ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਆਪਾਂ ਦੇਖਦੇ ਹਾਂ ਵੀ ਜਿਸ ਤਰੀਕੇ ਨਾਲ ਸਾਡੀ ਜਿਹੜੀ ਹੈ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਹੈ, ਜਿਹੜੀ ਹੇਗ 'ਚ ਉਹਦਾ ਹੈੱਡਕੁਆਟਰ ਹੈ, ਸਾਊਥ ਅਫਰੀਕਾ ਵੱਲੋਂ ਇੱਕ ਉੱਥੇ ਮਤਾ ਲਿਆਂਦਾ ਗਿਆ ਕਿ ਇਜ਼ਰਾਈਲ ਦੇ ਵਿੱਚ ਇੱਕ ਜੈਨੋਸਾਈਡ ਹੋ ਰਿਹਾ, ਉਸ ਤੇ ਲਗਾਤਾਰ ਇਜ਼ਰਾਈਲ ਵੱਲੋਂ ਵੀ ਤੇ ਸਾਊਥ ਅਫਰੀਕਾ ਦੇ ਵਕੀਲਾਂ ਵੱਲੋਂ, ਇੰਟਰਨੈਸ਼ਨਲ ਵਕੀਲਾਂ ਵੱਲੋਂ ਜਿਹੜੀ ਬਹਿਸ ਕੀਤੀ ਗਈ ਆ, ਉਸ ਬਹਿਸ ਕਰਨ ਤੋਂ ਬਾਵਜੂਦ ਜਿਹੜੇ inter international court of justice ਹੈ, ਉਸ ਨੇ ਇੱਕ ਜਿਹੜਾ ਡਿਕਰੀ ਪਾਸ ਕੀਤੀ, ਇੱਕ ਜੱਜ ਹੁਕਮ ਪਾਸ ਕੀਤਾ ਕਿ ਇਜ਼ਰਾਈਲ ਹੁਣੇ ਜੰਗਬੰਦੀ ਕਰੇ। ਇਸੇ ਤਰੀਕੇ ਨਾਲ ਯੂਐਨਏ ਨੇ ਮਤੇ ਪਾਸ ਕੀਤੇ ਵੀ ਜੰਗ ਜਿਹੜਾ ਇਜ਼ਰਾਈਲ ਹੈ, ਫਲਸਤੀਨੀ ਨਿਹੱਥੇ ਲੋਕਾਂ ਦੇ ਹਮਲੇ ਬੰਦ ਕਰੇ। ਇਹਨਾਂ ਉਸ ਤੋਂ ਬਾਵਜੂਦ, ਮਤਲਬ ਵੀ ਇੰਟਰਨੈਸ਼ਨਲ ਕੋਰਟ ਵੱਲੋਂ ਫੈਸਲੇ ਦੇ ਬਾਵਜੂਦ, ਯੂਐਨਏ ਦੇ ਫੈਸਲੇ ਦੇ ਬਾਵਜੂਦ ਫਲਸਤੀਨੀ ਲੋਕਾਂ ਦੇ ਉਸ ਤਰੀਕੇ ਨਾਲ ਜਿਹੜਾ ਜੈਨੋਸਾਈਡ ਜਿਹੜਾ ਕੀਤਾ ਜਾ ਰਿਹਾ, ਉਸ ਦੇ ਖਿਲਾਫ ਵੀ ਜਿਹੜਾ ਅਸੀਂ ਮਤੇ ਪਾਏ ਹੈ। ਇਸੇ ਤਰੀਕੇ ਨਾਲ ਯੂਕਰੇਨ ਜੰਗ ਹੈ, ਉਸ ਬਾਰੇ ਵੀ ਅਸੀਂ ਮਤਾ ਪਾਇਆ ਵੀ ਯੂਕਰੇਨ ਜਿਹੜੀ ਜੰਗ ਹੈ, ਇਹ ਦੁਨੀਆ ਦੇ ਵਿੱਚ ਇੱਕ ਖਤਮ ਹੋਣੀ ਚਾਹੀਦੀ ਹੈ, ਇਹ ਤੇ ਜੰਗਬੰਦੀ ਹੋਣੀ ਚਾਹੀਦੀ ਹੈ, ਮਸਲੇ ਦਾ ਬੈਠ ਕੇ ਹੱਲ ਹੋਣਾ ਚਾਹੀਦਾ। ਤੇ ਇਸ ਤਰ੍ਹਾਂ ਜਿਹੜੇ ਮਸਲੇ ਦੁਨੀਆ ਦੇ ਵਿੱਚ ਜਿਸ ਤਰੀਕੇ ਨਾਲ ਮਸਲੇ ਜਿਹੜੇ ਆ ਰਹੇ ਨੇ, ਕਿਉਂਕਿ ਵਕੀਲ ਇਕੱਲੇ ਇੱਕ ਵਕੀਲ ਨਹੀਂ ਹੈ, ਇੱਕ ਦੁਨੀਆ, ਇਹ ਸਾਰੇ ਭਾਰਤ ਦੇ ਜਾਂ ਦੁਨੀਆ ਦੇ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਨੇ, ਤਾਂ ਜੋ ਕਾਨੂੰਨੀ ਤਰੀਕੇ ਦੇ ਨਾਲ ਜਿਹੜੀਆਂ ਅਦਾਲਤਾਂ ਬਣੀਆਂ ਹਨ, ਉਸ ਪ੍ਰਕਿਰਿਆ ਦੇ ਨਾਲ ਲੋਕਾਂ ਨੂੰ ਉਹਨਾਂ ਦੇ ਜਮਹੂਰੀ ਹੱਕ, ਬੱਚਿਆਂ ਦੇ ਜਮਹੂਰੀ ਹੱਕ, ਔਰਤਾਂ ਦੇ ਆਪਣੇ ਹੱਕ, ਲੋਕਾਂ ਦੇ ਨਾਲ ਜਿਸ ਤਰੀਕੇ ਨਾਲ ਕਿਤੇ ਬੱਚਿਆਂ ਦੇ ਨਾਲ ਧੱਕਾ ਹੋ ਰਿਹਾ, ਕਿਤੇ ਔਰਤਾਂ ਦੇ ਨਾਲ ਧੱਕਾ ਹੋ ਰਿਹਾ, ਸਾਡੇ ਜਿਹੜੇ ਇੰਟਰਨੈਸ਼ਨਲ ਡੈਮੋਕ੍ਰੈਟਿਕ ਲਾਇਰ ਐਸੋਸੀਏਸ਼ਨ ਹੈ, ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਡਿਸਕਸ਼ਨ ਲਗਾਤਾਰ ਜਿਹੜੇ ਅਲੱਗ-ਅਲੱਗ ਕਮਿਸ਼ਨ ਬਣੇ ਆ, ਕਮਿਸ਼ਨ ਜਿਹੜੇ ਉਹਨਾਂ ਵਿੱਚ ਜਿਵੇਂ ਵਾਰ ਐਂਡ ਪੀਸ the commission ਸੀ, ਜਿਹੜਾ ਜਸਟਿਸ ਫਾਰ the people the commission ਸੀ, ਜਿਹੜਾ ਫਾਸਿਜ਼ਮ ਹੈ, ਫਾਸਿਜ਼ਮ ਬਾਰੇ ਵੀ ਇੱਕ ਕਮਿਸ਼ਨ ਦੀ। ਫਾਸਿਜ਼ਮ ਦਾ ਮਤਲਬ ਹੁੰਦਾ ਹੈ ਕਿ ਜਿਸ ਤਰੀਕੇ ਨਾਲ ਦੁਨੀਆ ਦੇ ਵਿੱਚ ਇਹ ਜਿਸ ਤਰੀਕੇ ਨਾਲ ਹਿਟਲਰ ਨੇ ਇਹ ਗੱਲ ਕੀਤੀ ਸੀ ਵੀ ਆਰੀਅਨ ਜਿਹੜੇ ਪਿਓਰ ਲੋਕ ਨੇ, ਉਹਨਾਂ ਨੂੰ ਰਾਜ ਕਰਨ ਦਾ ਹੱਕ ਹੈ, ਉਸਦੇ ਸਾਰੇ ਜਮਹੂਰੀ ਹੱਕ ਖਤਮ ਕਰ ਦੇਣੇ ਲੋਕਾਂ ਦੇ, ਸਾਰੇ ਇੰਸਟੀਟਿਊਸ਼ਨਾਂ ਨੂੰ ਖਤਮ ਕਰ ਦੇਣੀ ਆ, ਇੱਕ ਫਿਰਕੇ ਦੀ ਗੱਲ ਕਰਨੀ ਹੈ, ਦੂਜੇ ਫਿਰਕਿਆਂ ਨੂੰ ਖਤਮ ਕਰਨਾ ਤੇ ਉਹਨਾਂ ਦੇ ਨਾਲ ਜ਼ਿਆਦਤੀਆਂ ਕਰਨੀ, ਤੇ ਇਸ ਤਰ੍ਹਾਂ ਦੇ ਕਾਨੂੰਨ ਬਣਾਉਣੇ ਆ ਜਿਸ ਤਰ੍ਹਾਂ ਦੇ ਕਾਨੂੰਨ ਜਿਹੜੇ ਆ ਲੋਕਾਂ ਦੇ ਨਾਲ, ਘੱਟ ਗਿਣਤੀਆਂ ਨਾਲ ਜਾਂ ਦੂਜੇ ਲੋਕਾਂ ਦੇ ਨਾਲ ਜਿਹੜੇ ਉਹਨਾਂ ਦੇ ਅਧਿਕਾਰਾਂ ਨੂੰ ਖੋਹਿਆ ਜਾਏ, ਉਹ ਜਿਹੜਾ ਫਾਸਿਜ਼ਮ ਆ, ਉਸ ਤੇ ਵੀ ਜਿਹੜਾ ਇੱਕ ਕਮਿਸ਼ਨ ਬੈਠਿਆ। ਫਿਰ ਇਹਨਾਂ ਸਾਰੇ ਕਮਿਸ਼ਨ, ਇੰਟਰਨੈਸ਼ਨਲ ਜਿਹੜਾ ਡੈਮੋਕ੍ਰੈਟਿਕ ਲਾਇਰ ਦਾ ਰੋਲ ਕੀ ਹੈ, ਇੰਟਰਨੈਸ਼ਨਲ ਜਿਹੜਾ ਲਾਇਰ ਦਾ ਰੋਲ ਕੀ ਹੈ ਦੁਨੀਆ ਦੇ ਵਿੱਚ, ਉਸ ਬਾਰੇ ਵੀ ਜਿਹੜੀ ਅਸੀਂ ਡਿਸਕਸ਼ਨ ਕੀਤਾ, ਕਿਉਂਕਿ ਅੱਜ ਦੁਨੀਆ ਦੇ ਵਿੱਚ ਜੇ ਅਸੀਂ ਡੈਮੋਕ੍ਰੈਟਿਕ ਲਾਇਰ ਜਿਹੜੇ ਆ ਉਹ ਨਹੀਂ ਬੋਲਣਗੇ ਤਾਂ ਆਵਾਜ਼ ਕੌਣ ਚੁੱਕੇਗਾ ਲੋਕਾਂ ਦੀ? ਦੁਨੀਆ ਭਰ ਦੇ ਵਿੱਚ ਅੱਜ ਲੋਕਾਂ ਦੇ ਨਾਲ ਸਾਮਰਾਜਵਾਦ ਵੱਲੋਂ ਇਸ ਤਰ੍ਹਾਂ ਦੇ ਕਾਨੂੰਨ ਲਿਆਏ ਜਾ ਰਹੇ ਨੇ, ਜਿਹੜਾ ਕਿ ਲੋਕਾਂ ਦੇ ਨਾਲ ਜਿਹੜੀ ਇੱਕ ਤਰ੍ਹਾਂ ਦਾ ਜਿਹੜਾ ਲਾਅ ਦੀ ਜਿਹੜੀ ਅਬਿਊਜ਼ ਕੀਤੀ ਜਾ ਰਹੀ ਹੈ। ਖਾਸ ਕਰਕੇ ਕੋਰੀਆ, ਸਾਊਥ ਕੋਰੀਆ ਦੇ ਅੰਦਰ ਅਸੀਂ ਦੇਖ ਰਹੇ ਹਾਂ ਕਿਸ ਤਰੀਕੇ ਨਾਲ ਉੱਥੇ ਦੀ ਸਰਕਾਰ ਜਿਹੜੀ ਹੈ ਡੈਮੋਕ੍ਰੈਟਿਕ ਲੋਕਾਂ ਨੂੰ ਉੱਥੇ ਬੋਲਣ ਦਾ ਹੱਕ ਨਹੀਂ, ਜੇ ਕੋਈ ਬੋਲਦਾ ਤਾਂ ਉਹਨਾਂ ਨੂੰ ਜੇਲ੍ਹਾਂ 'ਚ ਪਾਇਆ ਜਾਂਦਾ। ਇਸੇ ਤਰੀਕੇ ਨਾਲ ਅਸੀਂ ਆਪਾਂ ਇੰਡੀਆ ਦੀ ਗੱਲ ਕਰਦੇ ਹਾਂ, ਇੱਥੇ ਵੀ ਜਿਹੜੇ ਇਸ ਤਰ੍ਹਾਂ ਦੇ ਕਾਨੂੰਨ ਲੈ ਲਏ ਜਾ ਰਹੇ, ਜਿਵੇਂ ਯੂਏਪੀ ਕਾਨੂੰਨ ਲਿਆਂਦਾ ਗਿਆ, ਹੋਰ ਇਸ ਤਰ੍ਹਾਂ ਦੇ ਕਾਨੂੰਨ ਲਿਆਂਦੇ ਗਏ, ਜਿਹੜੀਆਂ ਖਾਸ ਕਰਕੇ ਘੱਟ ਗਿਣਤੀਆਂ ਵੱਲ ਸੇਧਿਤ ਕਾਨੂੰਨ ਹੈ ਤੇ ਘੱਟ ਗਿਣਤੀਆਂ ਦੇ ਹੱਕਾਂ ਦੇ ਜਿਹੜਾ ਬਹੁਤ ਵੱਡਾ ਜਿਹੜਾ ਜਿਹੜਾ ਸ- ਉਹਨਾਂ ਨੂੰ ਵੰਚਿਤ ਕੀਤਾ ਜਾ ਰਿਹਾ। ਇਸ ਤਰੀਕੇ ਨਾਲ ਭਾਰਤ ਦੇ ਵਿੱਚ ਵੀ ਜਿਹੜਾ ਫਾਸਿਜ਼ਮ ਵੱਲ ਜਿਹੜਾ ਦੇਸ਼ ਜਿਹੜਾ ਵਧ ਰਿਹਾ ਹੈ। ਇੱਕ ਧਰਮ ਦੀ ਗੱਲ ਕਰਨੀ, ਇੱਕ ਭਾਸ਼ਾ ਦੀ ਗੱਲ ਕਰਨੀ ਹੈ, ਇੱਕ ਵੋਟ ਦੀ ਗੱਲ ਕਰਨੀ, ਇਹ ਸਾਰੇ ਮੁੱਦੇ ਜਿਹੜੇ ਆ ਉਹ ਸਾਰੇ ਇੰਟਰਨੈਸ਼ਨਲ ਲਾਇਰ ਐਸੋਸੀਏਸ਼ਨ ਦੇ ਵਿਚਾਰੇ ਗਏ ਵੀ ਦੁਨੀਆ ਦੇ ਵਿੱਚ ਇੱਕ ਵਕੀਲਾਂ ਦਾ ਕੀ ਰੋਲ ਹੈ ਤੇ ਉਹ ਆਪਣੇ ਮ- ਲੈ ਕੇ ਦੁਨੀਆ ਦੇ ਵਿੱਚ ਜਿਹੜੇ ਆ ਲੋਕਾਂ ਨੂੰ ਜਾਗਰਤ ਕਰੇ, ਉਹਨਾਂ ਦੇ ਹੱਕਾਂ ਬਾਰੇ ਜਿਹੜੀ ਆ ਲੜਾਈ ਨੂੰ ਹੋਰ ਕੇ ਲੈ ਕੇ ਇਹ ਸਾਰੇ ਜਿਹੜੇ ਵਿਚਾਰ ਵਟਾਂਦਰੇ ਉੱਥੇ ਜਿਹੜੀ ਆ ਚਾਰ ਦਿਨ ਦੀ ਕਾਨਫਰੰਸ ਕੀਤੇ ਗਏ ਆ।
ਦੱਪਰ ਸਾਹਿਬ ਜੀ, ਚੌਂਤੀ ਵਕੀਲ ਜਿਹੜੇ ਇੰਡੀਆ ਤੋਂ ਗਏ ਤੇ ਅਠਾਰਾਂ ਗਏ ਜਿਹੜੇ ਪੰਜਾਬ ਤੋਂ, ਕੀ ਪ੍ਰਭਾਵ ਪਏਗਾ ਇੰਡੀਆ ਤੇ ਤੇ ਪੰਜਾਬ ਦਾ ਇਸ ਵੇਲੇ?
ਦੇਖੋ, ਇੰਟਰਨੈਸ਼ਨਲ ਕਾਨਫਰੰਸ ਦਾ ਮਤਲਬ ਹੁੰਦਾ ਵੀ ਜਿਹੜੇ ਵਕੀਲ ਡੈਮੋਕ੍ਰੈਟਿਕ ਲਾਇਰ ਨੇ, ਜਿਹੜੇ ਲੋਕਾਂ ਦੀ ਗੱਲ ਕਰਦੇ ਨੇ, ਕਿਉਂਕਿ ਉਹਦਾ ਥੀਮ ਵੀ ਇਹੀ ਸੀ ਜਿਹੜਾ ਇੰਟਰਨੈਸ਼ਨਲ ਕਾਨਫਰੰਸ ਦਾ, ਲਾਇਰਿੰਗ ਫਾਰ ਪੀਪਲ, ਲੋਕਾਂ ਦੀ ਜਿਹੜੀ ਵਾਸਤੇ ਲੜਨ ਵਾਲੇ ਵਕੀਲ। ਉਹ ਮਤਲਬ ਵੀ ਜਦੋਂ ਆਪਣੇ ਪੰਜਾਬ ਤੋਂ ਜਾਣਗੇ, ਜੇ ਡੈਲੀਗੇਸ਼ਨ ਜਾਣਗੇ, ਜਿਹੜੇ ਉੱਥੇ ਬੈਠ ਕੇ ਉਹਨਾਂ ਨਾਲ ਡਿਸਕਸ਼ਨਾਂ ਕੀਤੀਆਂ, ਉਸ ਤਜਰਬੇ ਤੋਂ ਉਹ ਸਿੱਖਣਗੇ। ਇੰਡੀਆ 'ਚ ਆ ਕੇ ਵੀ ਜਿਹੜੀ ਆ ਜੋ ਆਵਾਜ਼ ਜਿਹੜੀ ਆ ਜੋ ਵਕੀਲਾਂ ਨੂੰ ਜਾਂ ਸੰਗਠਨ ਕਰਨਗੇ, ਜਥੇਬੰਦ ਕਰਨਗੇ ਤੇ ਆਪਣੀ ਜਿਹੜੀ ਹੈ ਅੱਗੇ ਭ- ਭਾਰਤ ਦੇ ਵਿੱਚ ਜੋ ਲੋਕਾਂ ਦੇ ਅਹ, ਸੰਵਿਧਾਨ ਦੇ ਉਲਟ, ਕਾਨੂੰਨ ਦੇ ਉਲਟ ਜਾਂ ਕਾਨੂੰਨ ਦਾ ਮਿਸਯੂਜ਼ ਕਰਕੇ ਲੋਕਾਂ ਦੇ ਅ, ਅਧਿਕਾਰਾਂ ਨੂੰ ਵਾਂਝੇ ਕੀਤਾ ਜਾ ਰਿਹਾ, ਉਹਦੇ ਖਿਲਾਫ ਵੀ ਲੜਨਗੇ ਸਾਰੇ ਇਕੱਠੇ ਹੋ ਕੇ ਲੋਕ ਇਕੱਠੇ।
ਇਹਦੇ ਚ ਇਸ ਤਰ੍ਹਾਂ ਹੈ, ਜਿਹੜੀ ਇੰਟਰਨੈਸ਼ਨਲ ਇਹ ਉੱਨੀਵੀਂ ਇੰਟਰਨੈਸ਼ਨਲ ਕਾਨਫਰੰਸ ਸੀਗੀ, ਜਿਹਦੇ ਤਹਿਤ International Association of Democratic Lawyers ਦੇ ਬੈਨਰ ਦੇ ਥੱਲੇ ਜੋ ਇੱਕ ਇੰਟਰਨੈਸ਼ਨਲ ਜਿਹੜੇ ਚੋਂ ਸੱਤਰ ਤਕਰੀਬਨ ਦੇਸ਼ਾਂ ਦੇ ਮੈਂਬਰ ਸ਼ਾਮਲ ਹੈ, ਉਹਨਾਂ ਦੇ ਨਾਲ ਉਹ ਬਣੀ ਹੋਈ ਐਸੋਸੀਏਸ਼ਨ ਹੈ ਅੱਜ। ਤੇ ਉਹਦੀ ਜਿਹੜੀ ਉੱਨੀਵੀਂ ਕਾਨਫਰੰਸ ਹੈ, ਉਹ ਕਾਠਮਾਂਡੂ ਨੇਪਾਲ ਨੇ ਜਿਹੜੀ ਹੈ ਆਰਗੇਨਾਈਜ਼ ਕਰੀ ਸੀਗੀ ਤੇ ਉੱਥੇ ਜਿਹੜੇ ਮੈਂਬਰ ਸੀ ਸਾਰੇ ਦੇਸ਼ਾਂ ਦੇ, ਉਹ ਸ਼ਾਮਲ ਹੋਏ ਉੱਥੇ। ਤੇ ਇਸ ਗੱਲ ਦਾ ਜਿਹੜਾ ਪ੍ਰਭਾਵ ਹੈ ਨਾ, ਪੂਰੇ ਵਰਲਡ 'ਚ ਜਾਂਦਾ ਹੈ ਜਦੋਂ ਕਿਸੇ ਕੋਈ ਕੰਟਰੀ ਆਰਗੇਨਾਈਜ਼ ਕਰਦਾ। ਪਹਿਲਾਂ ਤਾਂ ਇਸ ਦਾ ਪ੍ਰਭਾਵ ਇਹੀ ਸਮਝ ਲਓ ਤੁਸੀਂ ਕਿ ਇਹ ਨੇਪਾਲ ਦੇ ਜਿਹੜੇ ਪ੍ਰਧਾਨ ਮੰਤਰੀ ਸੀਗੇ ਕੇਪੀ ਓਲੀ ਸਾਹਿਬ, ਉਹਨਾਂ ਨੇ ਉਹਨੂੰ ਇਨੈਗੂਰਲ ਕੀਤਾ। ਉੱਥੇ ਸਾਡੇ ਜਿਹੜੇ ਵਕੀਲਾਂ ਦੇ ਅ, ਮੰਤਰੀ ਸੀਗੇ, ਕਾਨੂੰਨ ਮੰਤਰੀ, ਉਹ ਸ਼ਾਮਲ ਹੋਏ। ਉੱਥੇ ਦੇ ਐਡਵੋਕੇਟ ਜਨਰਲ ਹੈ ਨੇਪਾਲ ਦੇ, ਉਹ ਸ਼ਾਮਲ ਹੋਏ। ਸਪੀਕਰ ਹੈ ਜਿਹੜੇ, ਉਹ ਸ਼ਾਮਲ ਹੋਏ ਤੇ ਹੋਰ ਬਹੁਤ ਸਾਰੇ ਵੱਡੇ ਡਿਗਨਿਟਰੀਜ਼ ਜੋ ਨੇਪਾਲ ਦੇ ਸੀਗੇ, ਉਹਨਾਂ ਨੇ ਉਹਨੂੰ ਇਨੈਗੂਰਲ ਕੀਤਾ। ਤੇ ਜਿਹੜਾ ਮਕਸਦ ਸੀਗਾ, ਉਹਦਾ ਮਕਸਦ ਬੜਾ ਕਲੀਅਰ ਹੈ ਕਿ ਵਰਲਡ ਦੇ ਵਿੱਚ ਪੀਸ ਹੈ ਜਿਹੜੀ ਤੇ ਹਿਊਮਨ ਰਾਈਟਸ ਹੈ ਜਿਹੜੇ, ਉਹਨਾਂ ਨੂੰ ਮੇਨਟੇਨ ਰੱਖਣਾ। ਇਸੇ ਮੁੱਦੇ ਦੇ ਉੱਤੇ ਲੈ ਕੇ ਅਲੱਗ-ਅਲੱਗ ਜਿਹੜੀ ਕਮਿਸ਼ਨ ਬਣਾਏ ਆ, ਉਹਨਾਂ ਦੇ ਵਿੱਚ ਵਿਚਾਰ ਵਟਾਂਦਰਾ ਹੋਇਆ ਤੇ ਬੜੇ ਮਾਣ ਦੀ ਗੱਲ ਹੈ ਕਿ ਪੰਜਾਬ ਚੋਂ ਅਸੀਂ ਅਠਾਰਾਂ ਮੈਂਬਰ, ਪੰਜਾਬ ਕੱਲੇ ਪੰਜਾਬ ਚੋਂ ਚੌਂਤੀਆਂ ਚੋਂ ਅਸੀਂ ਰਿਪਰੈਜ਼ੈਂਟ ਕਰਕੇ ਆਏ ਹਾਂ। ਉੱਥੇ ਸਾਡੇ ਇੰਡੀਆ ਦਾ ਵੀ ਮਾਣ ਵੱਧਦਾ ਤੇ ਸਾਡੇ ਪੰਜਾਬ ਦਾ ਹੋਰ ਵੀ ਮਾਣ ਵੱਧਦਾ ਕਿ ਅਸੀਂ ਇੰਟਰਨੈਸ਼ਨਲ ਲੈਵਲ ਤੇ ਪੰਜਾਬੀਆਂ ਨੂੰ ਤੇ ਪੰਜਾਬ ਨੂੰ ਰਿਪਰੈਜ਼ੈਂਟ ਕਰਕੇ ਆਏ ਹਾਂ। ਫॉर ਕਿਸ ਪਰਪਸ ਦੇ ਲਈ? Purpose for peace, purpose human rights, purpose ਅੱਜ ਦਾ ਜਿਹੜਾ ਸਮਾਂ ਹੈ, ਉੱਥੇ ਇਹੀ ਡਿਸਕਸ ਕੀਤਾ ਕਿ ਅੱਜ ਵਾਰ ਦਾ ਸਮਾਂ ਨਹੀਂ ਹੈ। ਬਹੁਤ ਸਾਰੇ ਜਿਹੜੇ ਦੇਸ਼ ਹੈ, ਆਲਰੇਡੀ ਨਿਊਕਲੀਅਰ ਪਾਵਰ ਬਣ ਚੁੱਕੇ ਹੈ ਤੇ ਕੁਝ ਬਣਨ ਜਾ ਰਹੇ ਹੈ ਪਾਵਰ ਵੀ। ਜੇ ਅੱਜ ਦੇ ਸਮੇਂ 'ਚ ਕੋਈ ਵਾਰ ਦੀ ਸਥਿਤੀ ਬਣਦੀ ਹੈ, ਤਾਂ ਸ਼ਾਇਦ ਅੱਜ ਤੱਕ ਦੀਆਂ ਜਿੰਨੀਆਂ ਵਾਰਸ ਹੋਈਆਂ ਹੁਣ ਤੱਕ, ਭਾਵੇਂ ਫਸਟ ਹੈ ਜਾਂ ਸੈਕੰਡ ਹੈ ਜਾਂ ਛੋਟੀ ਵਾਰ ਹੈ, ਕਿ ਬਹੁਤ ਮਾਸ ਲੈਵਲ ਤੇ ਡਿਸਟਰਕਸ਼ਨ ਹੋਏਗੀ, ਜਿਹਦੇ 'ਚ ਗਰੀਬ ਲੋਕ ਮਾਰੇ ਜਾਣਗੇ ਤੇ ਉਹਨਾਂ ਦਾ ਕੋਈ ਕਸੂਰ ਨਹੀਂ ਹੋਏਗਾ ਤੇ ਬਹੁਤ ਧਰਤੀ ਦੇ ਉੱਤੇ ਜਿਹੜੀ ਹੈ ਵੱਡੇ ਪੱਧਰ ਤੇ ਜਿਹੜੀ ਹੈ ਤਬਾਹੀ ਆਏਗੀ। ਇਸ ਕਰਕੇ ਉਹ ਕਹਿੰਦੇ ਜੰਗ ਨੂੰ ਜੰਗ ਨੂੰ ਪਹਿਲਾਂ ਹੀ ਪ੍ਰੀਵੈਂਟ ਕਰਿਆ ਜਾਵੇ, ਤਾਂ ਨਾ ਕਿ ਜਦੋਂ ਜੰਗ ਲੱਗ ਗਈ ਤਾਂ ਉਸ ਟਾਈਮ ਜਿਹੜਾ ਹੈਗਾ ਉਸ ਤੋਂ ਬਾਅਦ ਉਹਨੂੰ ਰੋਕਿਆ ਜਾਵੇ। ਕਿਉਂਕਿ ਦੇਖੋ, ਅਸੀਂ ਹੁਣ ਹਾਲੀਆ ਸਾਡਾ ਭਾਰਤ ਤੇ ਪਾਕਿਸਤਾਨ ਦਾ ਕਨਫਲਿਕਟ ਹੋਇਆ, ਰੱਬ ਨਾ ਕਰੇ ਕਨਫਲਿਕਟ ਕਿਤੇ ਲੰਬਾ ਚੱਲ ਜਾਂਦਾ। ਅਸੀਂ ਕਿਸੇ ਨੂੰ ਇੱਕ ਧਿਰ ਨੂੰ ਦੋਸ਼ ਨਹੀਂ ਦਿੰਦੇ ਇਹਦੇ 'ਚ ਜਾਂ ਨਾ ਕਿਸੇ ਦਾ ਬੜੱਪਣ ਕਰਨ ਲੱਗੇ ਹਾਂ, ਲੇਕਿਨ ਬਾਈ ਦੀ ਵੇ ਦੋਨੋਂ ਧਿਰਾਂ ਨਿਊਕਲੀਅਰ ਪਾਵਰ ਹੈ। ਜੇ ਬਾਈ ਦੀ ਵੇ ਇਹ ਅੱਗੇ ਜੰਗ ਵੱਧ ਜਾਂਦੀ ਹੈ, ਤਾਂ ਸ਼ਾਇਦ ਬਹੁਤ ਵੱਡੇ ਪੱਧਰ ਤੇ ਤਬਾਹੀ ਮੱਚਦੀ। ਤੇ ਇਹ ਅਮਰੀਕਾ ਦੇ ਪ੍ਰਧਾਨ ਮੰਤਰੀ ਵਾਰ-ਵਾਰ ਕਹਿ ਕਹਿ ਰਹੇ ਨੇ ਆਪਣੇ ਭਾਸ਼ਣਾਂ ਦੇ ਵਿੱਚ ਕਿ ਉਹਨਾਂ ਨੇ ਸਾਡੇ ਪੰਜ ਜਹਾਜ਼ ਵੀ ਡੇਗੇ ਨੇ। ਉਹ ਕਹਿ ਰਹੇ ਨੇ ਕਿ ਅਸੀਂ ਨਿਊਕਲੀਅਰ ਵਾਰ ਲੱਗਣ ਵਾਲੀ ਸੀ, ਮੈਂ ਨਿਊਕਲੀਅਰ ਵਾਰ ਬਚਾਈ ਹੈ। ਅਸੀਂ ਇਹ ਸੱਚ ਹੈ ਕਿੰਨਾ ਜਾਂ ਝੂਠ ਹੈ, ਇਸ ਮਕਸਦ ਨਾਲ ਨਹੀਂ ਜਾਂਦੇ, ਲੇਕਿਨ ਅਸੀਂ ਇੱਕ ਮਕਸਦ ਹੈ ਜਿਹੜਾ ਪ੍ਰਭਾਵ ਹੈ ਵਰਲਡ ਦੇ ਵਿੱਚ ਕਿ ਵਰਲਡ 'ਚ ਪੀਸ ਕਿਵੇਂ ਰਹੇ, ਕਿਵੇਂ ਜਿਹੜੇ ਫਲਸਤੀਨ ਦੇ ਵਿੱਚ ਮਾਰੇ ਜਾ ਰਹੇ ਨਿਹੱਥੇ ਲੋਕ, ਉਹਨਾਂ ਦਾ ਜਿਹੜਾ ਹਿਊਮਨ ਰਾਈਟਸ ਹੈ, human right mean basic right, ਅੱਜ ਨਾ ਫੰਡਾਮੈਂਟਲ ਰਾਈਟ ਉਹਨਾਂ ਦੇ ਰਹੇ, ਨਾ ਹਿਊਮਨ ਰਾਈਟ ਉਹਨਾਂ ਦੇ ਰਹੇ, ਤੇ ਵੱਡੇ ਪੱਧਰ ਤੇ ਲੇਡੀਜ਼ ਨਾਲ ਉੱਥੇ ਬਲਾਤਕਾਰ ਕਰੇ ਜਾ ਰਹੇ ਹੈ, ਬੱਚਿਆਂ ਦੀ ਦੁਰਗਤੀ ਹੋ ਰਹੀ ਹੈ, ਨਾ ਉਹਨਾਂ ਕੋਲ ਫੂਡ ਹੈ। ਉਹ ਫੂਡ ਜਿਹੜੀ ਏਜੰਸੀ ਸਪਲਾਈ ਕਰ ਰਹੀ ਹੈ ਉਹਨਾਂ ਨੂੰ ਫੂਡ, ਉਹਦੀ ਵੀ ਜਿਹੜੀ ਇੰਟੀਗ੍ਰਿਟੀ ਹੈ ਉਹ ਡਾਊਟਡ ਹੈ, ਕੌਣ ਕਰ ਰਹੇ ਹੈ। ਉਹ ਇੱਕ ਬੜੇ ਸੁਨਿਯੋਜਿਤ ਤਰੀਕੇ ਦੇ ਨਾਲ ਜਿਹੜਾ ਸਾਰਾ ਫਲਸਤੀਨ ਹੈ, ਮਾਰ-ਮਾਰ ਕੇ ਉਹਨਾਂ ਨੇ ਮਿਜ਼ਾਈਲਾਂ ਢਾਤਾ, ਨਾ ਕਿਸੇ ਦੇ ਘਰ ਰਹੇ ਨੇ। ਜਿੱਥੇ ਲੋਕ ਇਕੱਠੇ ਹੁੰਦੇ ਆ, ਉਹ ਗੋਲੀਆਂ ਚਲਾ ਦਿੰਦੇ ਨੇ ਉੱਥੇ। ਜਦੋਂ ਗੋਲੀਆਂ ਚਲਾਉਂਦੇ ਆ ਤਾਂ ਉੱਥੇ ਤਕਰੀਬਨ ਹੁਣ ਤੱਕ ਸੱਠ ਹਜ਼ਾਰ ਦੇ ਕਰੀਬ ਉੱਥੇ ਲੋਕ ਹੈ ਜਿਹੜੇ ਉਹ ਮਾਰੇ ਜਾ ਚੁੱਕੇ ਹੈ ਤੇ ਬਹੁਤ ਹੀ ਲੱਖਾਂ ਦੀ ਗਿਣਤੀ 'ਚ ਉੱਥੇ ਲੋਕ ਇੰਜਰਡ ਹੋ ਗਏ ਹੈ। ਤਾਂ ਉੱਥੇ ਜਿਹੜਾ ਗਾਜ਼ਾ ਪੱਟੀ ਵਾਲਾ ਸੀਗਾ ਸ਼ਹਿਰ ਹੈ, ਵੀਹ ਇੱਕੀ ਲੱਖ ਦੀ ਆਬਾਦੀ ਦਾ ਸੀਗਾ, ਉੱਥੇ ਇੱਕ ਘਮਾਸਾਨ ਮਚਾਇਆ ਗਿਆ ਇਜ਼ਰਾਈਲ ਵੱਲੋਂ, ਜਿਹਨੂੰ ਕਿਸੇ ਵੀ ਤਰ੍ਹਾਂ ਜਸਟੀਫਾਈ ਨਹੀਂ ਕਰਿਆ ਜਾ ਸਕਦਾ, ਸਿਰਫ ਇਹ ਕਹਿ ਕੇ ਕਿ ਇਜ਼ਰਾਈਲ ਨੂੰ ਸੈਲਫ ਡਿਫੈਂਸ ਦਾ ਰਾਈਟ ਹੈ। ਸੈਲਫ ਡਿਫੈਂਸ ਦਾ ਰਾਈਟ ਹੈ, ਉਹਦੀ ਵੀ ਇੱਕ ਲਿਮਟ ਹੁੰਦੀ ਹੈ। ਤੁਸੀਂ ਬੇ ਲਿਮਟ ਤੋਂ ਅਨਨੈਸੈਸਰਲੀ ਜਿਹੜਾ ਮਿਲਟਰੀ ਪਾਵਰ ਯੂਜ਼ ਨਹੀਂ ਕਰ ਸਕਦੇ, ਖਾਸ ਤੌਰ ਤੇ ਨਿਹੱਥੇ ਲੋਕਾਂ ਦੇ ਅੱਗੇ। ਸੋ ਇਹ ਇੱਕ ਬਹੁਤ ਮਾੜਾ ਬਿਰਤਾਂਤ ਹੈ ਵਰਲਡ ਦੇ ਵਿੱਚ ਕਿ ਜਿਹੜਾ ਜਾਤੀਵਾਦ ਨੂੰ ਲੈ ਕੇ, ਇੱਕ ਫਰਿਸ਼ਤੇ ਨੂੰ ਲੈ ਕੇ, ਇੱਕ ਧਰਮ ਨੂੰ ਲੈ ਕੇ ਉੱਚਤਾ ਕਰਕੇ ਤੇ ਦੂਸਰੇ ਨੂੰ ਜਿਹੜਾ ਸਬਕ ਸਿਖਾਇਆ ਜਾਂਦਾ। ਤੇ ਇੱਕ ਤਾਂ ਇਹ ਹੈ, ਇੱਕ ਇਸ ਤੋਂ ਬਾਅਦ ਹੋਰ ਉੱਥੇ ਬੜੀ ਗੱਲ ਉੱਭਰ ਕੇ ਆਈ ਹੈ, ਜਿਹੜੀ ਗੱਲ ਇਹ ਸੀਗੇ ਕਿ ਕੁਝ ਕੰਟਰੀ ਜਿਹੜੇ ਕੈਪੀਟਲਿਸਟ ਹੈ, ਖਾਸ ਕਰਕੇ ਅਮਰੀਕਾ ਦੀ ਗੱਲ ਆਈ ਹੈ ਕਿ ਇਹ ਕੰਟਰੀ ਹਥਿਆਰਾਂ, ਇਹਨਾਂ ਦਾ ਜਿਹੜਾ ਬੇਸ ਹੈ ਹਥਿਆਰਾਂ ਦਾ ਬੇਸ ਹੈ ਇਹਨਾਂ ਦਾ, ਤੇ ਜਦੋਂ ਹਥਿਆਰਾਂ ਦੀ ਇੰਡਸਟਰੀ ਹੈ ਇਹਨਾਂ ਦੀ, ਆਟੋਮੋਬਾਈਲ ਇੰਡਸਟਰੀ ਹੈ, ਹੁਣ ਉਹ ਸੋਚਦੇ ਕਿ ਸਾਡੀ ਇਕਨੋਮੀ ਤਾਂ ਹਥਿਆਰਾਂ ਤੇ ਖੜੀ ਹੈ, ਹਥਿਆਰ ਸਪਲਾਈ ਕਰਨ ਤੇ ਖੜੀ ਹੈ। ਇਸ ਮਕਸਦ ਦੇ ਨਾਲ ਉਹ ਕੀ ਕਰਦੇ ਆ ਕਿ ਹਥਿਆਰ ਸਾਡੇ ਕੌਣ ਖਰੀਦੇਗਾ? ਜੇ ਭਾਰਤ ਪਾਕਿਸਤਾਨ ਦੇ ਨਾਲ ਲੜਾਈ ਨਾ ਹੋਏ ਤਾਂ ਅਸੀਂ ਐਸ ਚਾਰ ਸੌ ਕਿਉਂ ਖਰੀਦਣਾ? ਅਸੀਂ ਬ੍ਰਹਮੋ ਮਿਜ਼ਾਈਲ ਕਿਉਂ ਖਰੀਦਣੀ? ਅਪਾਚੀ ਰਫੇਲ ਅਸੀਂ ਕਿਉਂ ਖਰੀਦਣੇ? ਲੱਖਾਂ ਕਰੋੜਾਂ ਰੁਪਏ ਉਹਦੇ ਤੇ ਲਾਣੇ ਆ, ਹਾਰਡ ਅਰਨਡ ਮਨੀ ਹੈ ਟੈਕਸ ਪੇਅਰ ਦਾ, ਗਰੀਬ ਲੋਕਾਂ ਦਾ। ਸਾਨੂੰ ਐਜੂਕੇਸ਼ਨ ਨਹੀਂ ਹੈ, ਹੈਲਥ ਨਹੀਂ ਹੈ, ਲੇਕਿਨ ਅਸੀਂ ਅਪਾਚੇ ਖਰੀਦਦੇ ਆਪਣੀ ਇੱਜ਼ਤ ਬਚਾਉਣ ਦੇ ਲਈ। ਸੋ ਇਹ ਹੁਣ ਇਹਦਾ ਫਾਇਦਾ ਕਿਹਨੂੰ ਹੁੰਦਾ? ਕੈਪੀਟਲਿਸਟ ਮੁਲਕਾਂ ਨੂੰ ਹੁੰਦਾ, ਜਿਨ੍ਹਾਂ ਦੀ ਜਿਹੜੀ ਇਕਨੋਮੀ ਹੈ ਉਹ ਹਥਿਆਰਾਂ ਦੇ ਨਾਲ ਬੇਸਡ ਹੈ। ਸੋ ਸਾਨੂੰ ਇਹ ਸਮਝਣ ਦੀ ਲੋੜ ਹੈ ਕਿ ਜੇ ਵਰਲਡ ਦੇ ਵਿੱਚ ਪੀਸ ਹੋਏਗੀ, ਸਾਨੂੰ ਹਥਿਆਰਾਂ ਦੀ ਲੋੜ ਨਹੀਂ ਪਏਗੀ ਕਿਸੇ ਕੰਟਰੀ ਨੂੰ। ਤੇ ਜਿਹੜੀ ਪੀਸਫੁਲ ਹੈ, ਪੀਸ ਹੈ ਤਾਂ ਡਿਵੈਲਪਮੈਂਟ ਹੈ, ਪੀਸ ਹੈ ਤਾਂ ਹਿਊਮਨ ਰਾਈਟਸ ਹੈ ਤੁਹਾਡੇ। ਤੋ ਅੱਜ ਅਸੀਂ ਲਾਈਵ ਦੇਖ ਰਹੇ ਹਾਂ, ਗਾਜ਼ਾ ਦੇਖ ਲਓ ਤੁਸੀਂ, ਯੂਕਰੇਨ ਦੀ ਗੱਲ ਲਾ ਲਓ, ਤੇ ਜਿੱਥੇ ਵੀ ਕਨਫਲਿਕਟ ਕ੍ਰੀਏਟ ਕਰਿਆ ਜਾ ਰਿਹਾ, ਭਾਵੇਂ ਈਰਾਨ ਨੂੰ ਸ਼ਾਮਲ ਕੀਤਾ ਜਾ ਰਿਹਾ ਜਾਂ ਲੀਬੀਆ ਤੇ ਅਟੈਕ ਕਰੇ ਜਾ ਰਹੇ ਸੈਲਫ ਡਿਫੈਂਸ ਦਾ ਨਾਂ ਲੈ ਕੇ ਕਿ ਅਸੀਂ ਹਮਾਸ ਖਤਮ ਕਰਨਾ, ਹਮਾਸ ਦੇ ਨਾਲ ਨਾਲ ਤੁਸੀਂ ਸਾਰੇ ਕੰਟਰੀ ਖਤਮ ਕਰਤੇ ਉਹਦੇ ਨਾਲ। ਸੋ ਇਸ ਕਰਕੇ ਉਹ ਵੱਡੇ ਪੱਧਰ ਤੇ ਜਿਹੜਾ ਹੈਗਾ ਉਹਦਾ ਵਿਰੋਧ ਹੋਇਆ ਤੇ ਇੱਕ ਜੁੱਟ ਹੋ ਕੇ ਸਾਰਿਆਂ ਨੇ ਇਹ ਹਾਂ ਦਾ ਨਾਅਰਾ ਮਾਰਿਆ ਕਿ ਸਾਨੂੰ ਅੱਜ ਦੇ ਟਾਈਮ 'ਚ ਯੂਐਨਏ ਨੂੰ ਮਜ਼ਬੂਤ ਕਰਨ ਦੀ ਲੋੜ ਹੈ। ਯੂਐਨ ਯੂਐਨ ਦੇ ਨਾਲ ਜਿਹੜੀਆਂ ਹੋਰ ਸੰਸਥਾਵਾਂ ਜੁੜੀਆਂ ਹੋਈਆਂ, ਪੀਸ ਦੇ ਲਈ ਕੰਮ ਕਰਦੀਆਂ, ਉਹਨਾਂ ਦੀ ਲੋੜ ਹੈ ਅੱਜ ਦੇ ਟਾਈਮ 'ਚ, ਤੇ ਸਾਨੂੰ ਵਾਰ ਦੀ ਜਿਹੜੀ ਹੈ ਕੋਈ ਜ਼ਰੂਰਤ ਨਹੀਂ ਹੈ। ਸੋ ਇਸ ਇਸ ਸੰਸਾਰ ਨੂੰ ਤੇ ਇਸ ਕਰਕੇ ਵੀ ਪੀਸ ਹਰ ਹੀਲੇ ਮੇਨਟੇਨ ਰਿਹਾ ਜਾਵੇ।
ਇਹ ਸਰ ਜਿਹੜਾ ਬਹੁਤ ਵਧੀਆ ਮਿਸ਼ਨ ਹੋਇਆ ਵੀ ਸ਼ਾਂਤੀ ਹੋਣੀ ਚਾਹੀਦੀ ਹੈ ਪੂਰੇ ਸੰਸਾਰ ਦੇ ਵਿੱਚ, ਤੇ ਇੱਕ ਆਪਣੇ ਦੱਪੜ ਸਾਹਿਬ ਜੀ ਨੇ ਜਿਹੜਾ ਕਿਹਾ ਹੈਗਾ ਵੀ ਘੱਟ ਗਿਣਤੀ ਦੇ ਹੱਕਾਂ ਦੇ ਬਾਰੇ ਉੱਥੇ ਗੱਲ ਕੀਤੀ ਗਈ ਹੈ। ਇਹ ਇੰਡੀਆ ਦਾ ਇੱਕ ਬਹੁਤ ਵੱਡਾ ਮੁੱਦਾ ਕਿ ਜਿਹੜੀ ਤੁਸੀਂ ਉੱਥੇ ਮੀਟਿੰਗ ਕਰਕੇ ਆਏ ਹੋ, ਤੁਹਾਡਾ ਡੈਲੀਗੇਟ ਗਿਆ ਸੀ, ਉਹ ਆਪਣੇ ਇੱਥੇ ਦੀ ਇੰਡੀਆ ਗਵਰਨਮੈਂਟ ਨਾਲ, ਪੰਜਾਬ ਦੀ ਗਵਰਨਮੈਂਟ ਨਾਲ ਇਸ ਵਿਸ਼ੇ ਤੇ ਕੋਈ ਚਰਚਾ ਕਰੇਗਾ?
ਦੇਖੋ, ਇਹਦੇ ਚ ਅਸੀਂ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਉੱਥੇ, ਤੇ ਅਸੀਂ ਨਹੀਂ ਚਾਹੁੰਦੇ ਸੀਗੇ ਕਿ ਇੰਡੀਆ ਦੀ ਸਾਡੀ ਪ੍ਰੋਬਲਮ ਹੈ ਜਿਹੜੀ, ਅਸੀਂ ਉਸ ਨੂੰ ਇੰਟਰਨੈਸ਼ਨਲ ਮੰਚ ਤੇ ਜਾ ਕੇ ਆਪਣੇ ਦੇਸ਼ ਦੀ, ਆਪਣੇ ਸਟੇਟ ਦੀ ਕੋਈ ਅਸੀਂ ਉਹਦੀ ਮਾਣ ਜਾਂ ਸਤਿਕਾਰ ਘਟਾਉਣ ਦੀ ਗੱਲ ਕਰੀਏ। ਲੇਕਿਨ ਅਸੀਂ ਇਹੀ ਸ਼ੋਅ ਕਰਿਆ ਕਿ ਸਾਡੇ ਇੰਡੀਆ ਦੇ ਵਿੱਚ ਜਿਹੜਾ ਹੈਗਾ ਅਸੀਂ ਬੜੇ ਭਾਈ ਭਰਾਤਰੀ ਤਰੀਕੇ ਨਾਲ ਰਹਿੰਦੇ ਹਾਂ, ਭਾਵੇਂ ਕੁਝ ਪੋਲੀਟੀਕਲ ਪਾਰਟੀਆਂ ਕੋਸ਼ਿਸ਼ ਕਰਦੀਆਂ ਨੇ ਟਾਈਮ ਐਂਡ ਅਗੇਨ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਲੋਕ ਹੈ, ਉਸ ਬੜੇ ਲੋਕ, ਅਸੀਂ ਹਜ਼ਾਰਾਂ ਸਾਲ ਤੋਂ ਅਸੀਂ ਇਸ ਦੇਸ਼ ਦੇ ਵਿੱਚ ਰਹਿ ਰਹੇ ਹਾਂ ਤੇ ਬੜੇ ਭਾਈ ਵਾਲੀ ਸਾਡੀ ਆਪਸ ਦੇ ਵਿੱਚ ਹੈ, ਰਿਸ਼ਤੇਦਾਰੀਆਂ ਸਾਡੀਆਂ ਆਪਸ ਦੇ ਵਿੱਚ ਹੈ, ਭਾਵੇਂ ਬੋਲੀਆਂ ਵੀ ਡਿਫਰੈਂਟ ਹੈ, ਫਿਰ ਵੀ ਸਾਡਾ ਇੱਕ ਦੇਸ਼ ਇੱਕ ਯੂਨਿਟ ਹੈ, ਇੱਕ ਜੁੱਟ ਹੈ। ਲੇਕਿਨ ਹਾਂ, ਜਿਹੜੀ ਕੁਝ ਕੋਸ਼ਿਸ਼ ਕਰਦੀਆਂ ਉਹ ਲੋਕ ਉਹਨਾਂ ਨੂੰ ਵੋਟ ਦੇ ਜ਼ਰੀਏ ਉਹਨਾਂ ਨੂੰ ਹਟਾ ਦੇਣਗੇ, ਤਾਰ ਦੇਣਗੇ। ਔਰ ਜਿਹੜੀ ਸਾਡੀ ਪਿਛਲੀ ਇਲੈਕਸ਼ਨ ਹੋਈ ਹੈ, ਤਾਂ ਦੇਖੋ ਇੰਡੀਆ ਦੇ ਲੋਕਾਂ ਨੇ ਉਹਨਾਂ ਨੂੰ ਇੱਕ ਗਵਰਨਮੈਂਟ ਨੂੰ ਪੂਰੀ ਮੈਜੋਰਿਟੀ ਨਹੀਂ ਦਿੱਤੀ ਸੈਂਟਰ ਸਰਕਾਰ ਦੇ ਵਿੱਚ। ਸਾਡੇ ਕੋਲ ਹੰਗ ਪਾਰਲੀਮੈਂਟ ਹੈ। ਜਦੋਂ ਹੰਗ ਪਾਰਲੀਮੈਂਟ ਹੈ ਤੇ ਉਹ ਧੱਕੇ ਦੀ ਗੱਲ ਆਏਗੀ ਤਾਂ ਉਹਦੇ ਜਿਹੜੇ ਭਾਈਵਾਲ ਹੈ ਉਹ ਆਪਣੇ ਪੈਰ ਪਿੱਛੇ ਖਿੱਚਣਗੇ ਤੇ ਸਰਕਾਰ ਨੂੰ ਮਜਬੂਰ ਹੋਣਾ ਪਏਗਾ ਕਿ ਜਿਹੜਾ ਉਹਨਾਂ ਦਾ ਕੋਈ ਹਿਡਨ ਏਜੰਡਾ ਹੈ ਉਹ ਆਪਣਾ ਲਾਗੂ ਨਹੀਂ ਕਰ ਪਾਣਗੇ। ਤੇ ਇੰਡੀਆ 'ਚ ਤੁਸੀਂ ਦੇਖ ਰਹੇ ਹੋ ਕਿ ਦਿਨ ਬਾਏ ਹਰ ਦਿਨ ਦੇ ਨਾਲ ਜਿਹੜਾ ਆਪੋਜੀਸ਼ਨ ਪਾਰਟੀ ਹੈ ਉਹ ਮਜ਼ਬੂਤ ਹੁੰਦੀਆਂ ਜਾ ਰਹੀਆਂ, ਤੇ ਜਿਹੜਾ ਉਹਨਾਂ ਦਾ ਮਕਸਦ ਹੈ ਉਹ ਸ਼ਾਇਦ ਅਸੀਂ ਜੇ ਉੱਥੇ ਤਾਂ ਗੱਲ ਨਹੀਂ ਕਰੀ, ਲੇਕਿਨ ਅਸੀਂ ਇੱਥੇ ਗੱਲ ਕਰ ਸਕਦੇ ਕਿ ਜਿਹੜਾ ਵਾਈਸ ਪ੍ਰਧਾਨ ਪ੍ਰੈਜ਼ੀਡੈਂਟ ਹੈ ਸਾਡੇ ਧਨਖੜ ਸਾਹਿਬ ਦਾ ਅਸਤੀਫਾ ਵੀ ਹੈ। ਅਸੀਂ ਉਸ ਨੂੰ ਵੀ ਇਸ ਲਾਈਨ ਦੇ ਵਿੱਚ ਦੇਖਦੇ ਹਾਂ ਕਿ ਉਹ ਸ਼ਾਇਦ ਉਹ ਉਹ ਲਾਈਨ ਟੋ ਨਹੀਂ ਕਰ ਪਾਏ ਜੋ ਪੋਲੀਟੀਕਲ ਬੌਸਿਸ ਹੈ ਜਿਹੜੇ ਉਹ ਚਾਹੁੰਦੇ ਸੀਗੇ। ਸੋ ਇਸ ਕਰਕੇ ਅਸੀਂ ਆਪਣੇ ਦੇਸ਼ ਦਾ ਜਿਹੜਾ ਹੈਗਾ, ਅਸੀਂ ਉੱਥੇ ਇਕਜੁੱਟਤਾ ਦਾ ਸੰਦੇਸ਼ ਦੇ ਕੇ ਆਏ।
ਸਨੇਹਪ੍ਰੀਤ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਮੇਰੀ ਦੂਜੀ ਇੰਟਰਨੈਸ਼ਨਲ ਕਾਨਫਰੰਸ ਸੀ। ਇਸ ਤੋਂ ਪਹਿਲਾਂ ਮੈਂ ਜਾਪਾਨ 'ਚ ਸ਼ਾਮਲ ਹੋਇਆ ਸੀ ਤੇ ਇਸ ਵਾਰ ਮੈਨੂੰ ਨੇਪਾਲ ਜਾਣ ਦਾ ਮੌਕਾ ਮਿਲਿਆ। ਉਸ ਵਿੱਚ ਮੈਨੂੰ ਮਾਣ ਆ ਵੀ ਬੀਇੰਗ ਆ ਮੋਹਾਲੀ ਬਾਰ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਮੋਹਾਲੀ ਬਾਰ ਨੂੰ ਪਹਿਲਾਂ ਜਾਪਾਨ ਵਿਖੇ ਰਿਪਰੈਜ਼ੈਂਟ ਕਰਿਆ ਤੇ ਉਸ ਤੋਂ ਬਾਅਦ ਆ ਜਿਹੜੀ ਅਠਾਰਾਂ ਤੋਂ ਇੱਕੀ ਤੱਕ ਕਾਨਫਰੰਸ ਹੋਈ ਆ ਕਾਠਮੰਡੂ, ਉੱਥੇ ਮੈਂ ਮੋਹਾਲੀ ਬਾਰ ਨੂੰ ਰਿਪਰੈਜ਼ੈਂਟ ਕਰਿਆ ਤੇ ਉੱਥੇ ਜਿਹੜੀ ਅਸੀਂ ਯੰਗ ਲਾਇਰਸ ਫੇਸ ਕਰ ਰਹੇ ਹਾਂ ਪ੍ਰੋਬਲਮਸ, ਉਹਨਾਂ ਬਾਰੇ ਡਿਸਕਸ਼ਨ ਹੋਈ ਵੀ ਉਹ ਪ੍ਰੈਕਟਿਸ 'ਚ ਆ ਕੇ ਕਿੱਦਾਂ ਉਹਨਾਂ ਨੂੰ ਜੋ ਜੋ ਦਿੱਕਤਾਂ ਮ- ਮੁਸ਼ਕਲਾਂ ਪੇਸ਼ ਆ ਰਹੀਆਂ। ਜਿੰਨੇ ਵੀ ਆਲ ਓਵਰ ਵਰਲਡ 'ਚ ਉੱਥੋਂ ਹੋਰ ਵੀ ਯੰਗ ਲਾਇਰ ਆਏ ਹੋਏ ਸੀ, ਉਹਨਾਂ ਨੇ ਵੀ ਆਪਣੀਆਂ ਅਹ, ਦਿੱਕਤਾਂ ਡਿਸਕਸ਼ਨ ਕਰੀਆਂ ਵੀ ਕਿਵੇਂ ਹਿਊਮਨ ਰਾਈਟਸ ਨੂੰ ਤੇ ਕਿਵੇਂ ਉਹਨਾਂ ਨੂੰ ਬਚਾਇਆ ਜਾਵੇ ਤੇ ਇੱਕ ਜਿਹੜਾ ਇਸ ਦੇ ਵਿੱਚ ਅਮ, ਪੂਰੀ ਜੁਡੀਸ਼ਰੀ ਦੇ ਵਿੱਚ ਕਿਵੇਂ ਸੁਧਾਰ ਲਿਆਂਦਾ ਜਾਵੇ।